ਆ ਦੇਖੋ ਗਾਇਸ, ਹੁਣ ਬਾਹਰ ਮੀਂਹ 'ਚ ਨਹਾ ਕੇ ਆ ਕੇ ਹੁਣ ਬੈਠ ਗਈ ਹੈ ਕਿਤਾਬਾਂ ਲੈ ਕੇ। ਹੁਣ ਕਹਿੰਦੀ ਮੰਮਾ ਪਹਿਲਾਂ ਰੋਟੀ ਦਿਓ। ਅਸੀਂ ਸਾਰਿਆਂ ਨੇ ਰੋਟੀ ਕਦ ਦੀ ਖਾਧੀ ਹੋਈ ਆ, ਵੱਜ ਗਿਆ ਇੱਕ ਹੁਣ। ਹੁਣ ਆ ਕੇ ਰੋਟੀ ਮੰਗਣ ਲੱਗ ਗਈ ਆ। ਬਾਹਰ ਹੈ ਨਾ ਚਿੱਕੜ ਦੇ ਵਿੱਚ ਬੱਚਿਆਂ ਦੇ ਨਾਲ ਛੜੱਪੇ ਮਾਰ ਰਹੀ ਸੀਗੀ ਗਲੇ 'ਚ। ਬਾਹਰ ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਫੇਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to my YouTube channel. ਤੇ ਅੱਜ ਹੈਗਾ ਜੀ ਸੰਡੇ ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ। ਬੱਚਿਆਂ ਨੂੰ ਹੈਗੀਆਂ ਸੀ ਛੁੱਟੀਆਂ ਚਾਰ ਪੰਜ ਦਿਨ ਦੀਆਂ, ਤਾਂ ਉਹਨੇ ਦਿਨਾਂ ਦੇ ਵਿੱਚ ਬਾਰਿਸ਼ ਬਿਲਕੁਲ ਵੀ ਨਹੀਂ ਹੋਈ, ਧੁੱਪ ਨਿਕਲਦੀ ਰਹੀ। ਤੇ ਹੁਣ ਜਾਣਾ ਆ ਕੱਲ੍ਹ ਨੂੰ, ਮੰਡੇ ਆ, ਕੱਲ੍ਹ ਨੂੰ ਜਾਣਾ ਬੱਚਿਆਂ ਨੇ ਸਕੂਲ। ਤੇ ਅੱਜ ਬਾਰਿਸ਼ ਨੇ ਫਿਰ ਤੋਂ ਆਪਣਾ ਜ਼ੋਰ ਫੜ ਲਿਆ। ਬਾਰਿਸ਼ ਇੰਨੀ ਜ਼ਿਆਦਾ ਸਵੇਰ ਦੀ ਹੋ ਰਹੀ ਹੈ ਨਾ, ਤਾਂ ਪਾਣੀ ਸਾਰੇ ਪਾਸੇ ਰੋਡ ਤੇ ਖੜ ਗਿਆ ਸਾਡੇ ਫਿਰ ਦੁਬਾਰਾ ਤੋਂ। ਤੇ ਮੈਂ ਸਵੇਰੇ ਉੱਠ ਕੇ ਕੱਪੜਾ ਲੀੜਾ ਧੋ ਲਿਆ, ਨਹਾ ਨੂਹ ਲਏ ਅਸੀਂ, ਰੋਟੀ ਅਸੀਂ ਖਾ ਲਈ ਤੇ ਬੱਚੇ ਰਹਿੰਦੇ ਆ, ਐਂਜਲ ਰਹਿੰਦੀ ਆ ਬਸ। ਤੇ ਹੋਰ ਗਾਇਸ, ਹੋਰ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ? ਜਿਹੜੇ ਵੀ ਸਾਨੂੰ ਲਾਈਕ ਕਰਦੇ ਆ, ਸਾਡੀਆਂ ਵੀਡੀਓਜ਼ ਨੂੰ ਦੇਖਦੇ ਆ, ਪਲੀਜ਼ ਦੱਸੋ ਕਮੈਂਟ ਕਰਕੇ ਵੀ ਤੁਹਾਡੇ ਵੀ ਇੱਧਰ ਇੰਨਾ ਹੀ ਬਾਰਿਸ਼ ਹੋ ਰਹੀ ਆ, ਕਿਉਂਕਿ ਸਾਡੇ ਇੱਥੇ ਨੇੜੇ ਪੈਂਦਾ ਹੈ ਸਾਨੂੰ ਸਤਲੁਜ ਦਰਿਆ, ਜਿਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਲੈਵਲ ਵੱਧ ਗਿਆ ਹੈ ਸਤਲੁਜ ਦਾ ਵੀ। ਤੇ ਖਤਰਾ ਤਾਂ ਸਾਰੇ ਪਾਸੇ ਬਣਿਆ ਹੋਇਆ ਆ। Punjab 'ਚ ਬਹੁਤ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਪਾਣੀ ਇੰਨਾ ਕੁ ਜ਼ਿਆਦਾ ਆ ਗਿਆ ਕਿ ਲੋਕਾਂ ਦੇ ਘਰਾਂ ਦੇ ਘਰ ਬਿਲਕੁਲ ਹੀ ਉਹਨਾਂ ਦੇ ਖਤਮ ਹੋ ਚੁੱਕੇ ਆ। ਘਰਾਂ ਦਾ ਸਮਾਨ ਜਿੰਨਾ ਵੀ ਆ ਉਹਨਾਂ ਦਾ ਸਾਰਾ ਖਤਮ ਹੋ ਚੁੱਕਾ ਆ। ਤੇ ਗਾਇਜ਼, ਸਾਡੀ ਤਾਂ ਰੱਬ ਅੱਗੇ ਇਹੀ ਅਰਦਾਸ ਆ ਕਿ ਜਲਦੀ ਤੋਂ ਜਲਦੀ ਇਹ ਮੀਂਹ ਰੁਕੇ, ਸਾਰੇ ਪਾਸੇ ਪਾਣੀ ਨਿਕਲ ਜਾਵੇ ਘਰਾਂ ਚੋਂ ਬਾਹਰ, ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਦੇਖੋ ਗਾਇਸ, ਮੀਂਹ ਪੈ ਰਿਹਾ ਹੈ। ਬਾਰਿਸ਼ ਅੱਜ ਸਵੇਰ ਦੀ ਹੋ ਰਹੀ ਆ ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਉਹ ਸਾਹਮਣੇ ਖਾਲੀ ਪਲਾਟਾਂ ਵਿੱਚ ਪਾਣੀ ਕਿੰਨਾ ਖੜਾ ਆ ਸਾਡੇ, ਜਿਹਦੇ ਨਾਲ ਨਾ ਰਸਤੇ ਵਿੱਚੋਂ ਲੰਘਣਾ ਵੀ ਔਖਾ ਹੋ ਰਿਹਾ। ਦੇਖੋ, ਖਾਲੀ ਪਲਾਟ ਭਰੇ ਪਏ ਆ ਪਾਣੀ ਦੇ ਨਾਲ। ਆ ਦੇਖ ਲਓ, ਐਂਜਲ ਦੀ ਪੜ੍ਹਾਈ ਹੋ ਰਹੀ। ਪਹਿਲਾਂ ਹੁਣ ਖਾ ਲਾ ਰੋਟੀ, ਰੋਟੀ ਨਹੀਂ ਚੌਲ ਖਾ ਲਾ। ਕਹਿੰਦੀ ਮੈਂ ਰੋਟੀ ਨਹੀਂ ਖਾਣੀ ਮੰਮੀ, ਮੈਂ ਤਾਂ ਚੌਲ ਹੀ ਖਾਵਾਂਗੀ। ਸਬਜ਼ੀ ਅੱਜ ਸਾਡੇ ਬਣੀ ਸੀਗੀ ਹਲਵਾ ਕੱਦੂ, ਤੇ ਉਹ ਇਹਨੂੰ ਪਸੰਦ ਨਹੀਂ ਹੈਗਾ। ਕਹਿੰਦੀ ਮੰਮੀ ਮੈਂ ਤਾਂ ਚੌਲ ਹੀ ਖਾਵਾਂਗੀ। ਫਿਰ ਇਹ ਲਈ ਯੈਲੋ ਚੌਲ ਬਣਾਏ ਆਲੂ ਪਾ ਕੇ।
ਪਿੱਛੇ ਪਹਿਲਾਂ ਇਹਨਾਂ ਨੂੰ ਕਲਚਰ ਲਗਾ ਲਾ ਬਾਲਾਂ ਨੂੰ। ਬਾਹਰ ਮੈਂ ਜਾ ਕੇ ਤੁਹਾਨੂੰ ਹੁਣ ਮੌਸਮ ਦਿਖਾਨੀ ਆ, ਬਾਹਰ ਦਾ ਮੌਸਮ ਕੀ ਕਹਿ ਰਿਹਾ ਆ। ਜਲਦੀ ਜਲਦੀ ਫਿਨਿਸ਼ ਕਰ ਲਾ, ਅੱਛਾ ਫਿਰ ਕੰਮ ਕਰ ਲਾ। ਗਾਇਜ਼, ਇੱਧਰ ਮੈਂ ਰੱਖ ਦਿੱਤੀ ਸੀ ਚਾਹ, ਕਿਉਂਕਿ ਮੇਰੇ ਹਸਬੰਡ ਤੇ ਦੇਰ ਨੇ ਜਾਣਾ ਸੀ ਫੈਕਟਰੀ, ਤੇ ਉਹ ਗਏ ਹੋਏ ਫੈਕਟਰੀ, ਹੁਣ ਗੇੜਾ ਲਗਾ ਕੇ ਵਾਪਸ ਆਉਣ ਵਾਲੇ ਆ। ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਮੈਂ ਚਾਹ ਵੀ ਬਣਾ ਲਵਾਂ। ਕੱਪੜਾ ਲੀੜਾ ਸਾਰਾ ਮੈਂ ਧੋ ਲਿਆ। ਗਿੱਲ ਸਾਹਿਬ ਆ ਗਏ ਸੀਗੇ ਫੈਕਟਰੀ ਤੋਂ ਤੇ ਲੈ ਕੇ ਆਏ ਸੀਗੇ ਸਮੋਸੇ, ਤੇ ਇੱਧਰ ਮੈਂ ਬਣਾਈ ਹੋਈ ਸੀ ਜੀ ਚਾਹ, ਤੇ ਹੁਣ ਖਾਂਦੇ ਆ ਚਾਹ ਤੇ ਸਮੋਸੇ। ਨਹੀਂ ਐਂਜਲ, ਹੈਂ ਹੁਣ ਦੱਸ ਕੈਮਰੇ ਦੇ ਅੱਗੇ,
ਹਾਂਜੀ।
ਤੈਨੂੰ ਕੱਲੀ ਨੂੰ ਕੰਮ ਮਿਲਿਆ?
ਅੰਸ਼ੂ ਨੂੰ ਵੀ ਨਹੀਂ ਮਿਲਿਆ, ਅੰਸ਼ੂ ਦਾ ਸਕੂਲ ਵੀ ਨਹੀਂ ਮਿਲਿਆ, ਸਾਡੇ ਸਕੂਲ ਦੇ ਖਵਾ ਪਾਉਂਦੇ ਰਹਿੰਦੇ ਆ।
ਤੈਨੂੰ ਕੱਲੀ ਨੂੰ ਇੰਨਾ ਕੰਮ ਮਿਲਿਆ ਹੋਇਆ ਹੈ, ਤੇ ਫਿਰ ਛੁੱਟੀਆਂ ਕਾਹਦੇ ਲਈ ਹੋਈਆਂ ਹੋਈਆਂ ਤੁਹਾਡੀ?
ਹਾਂ।
ਤੇਰੀ ਤਾਂ ਆਨਲਾਈਨ ਕਲਾਸ ਲੱਗਦੀ ਆ,
ਹਾਂ।
ਤਾਂ ਹੀ ਤੈਨੂੰ ਕੰਮ ਮਿਲਿਆ।
ਅੰਸ਼ੂ ਨੂੰ ਉਹਨਾਂ ਨੂੰ ਵੀ ਮਿਲਣਾ ਚਾਹੀਦਾ ਵਾ।
ਇੱਥੋਂ ਲੱਗਾ ਹੋਇਆ ਬ੍ਰੈਡ ਤੇ ਮਲਾਈ ਲਾ ਲਾ ਕੇ ਖਾਣ। ਪੜ੍ਹ ਵੀ ਲੈ ਹੁਣ, ਅੱਛਾ ਜਿਹੜਾ ਕੱਲ ਦਾ ਟਿਊਸ਼ਨ ਵਾਲੀ ਮੈਡਮ ਨੇ ਦਿੱਤਾ ਹੋਇਆ ਨਾ ਕੰਮ, ਯਾਦ ਕਰ ਲੈ ਹੁਣ ਬੈਠ ਕੇ। ਕੋਈ ਨਾ ਕੋਈ ਨਾ ਨਹੀਂ ਪੜ੍ਹਨਾ ਹੁਣ ਬੈਠ ਕੇ। ਗਾਇਸ, ਤੇ ਹੁਣ ਚਾਹ ਪਾਣੀ ਪੀ ਲਿਆ ਸੀਗਾ ਸਾਰਿਆਂ ਨੇ, ਤੇ ਅਸੀਂ ਲੱਗੇ ਸੀਗੇ ਖੇਡਣ, ਬੱਚੇ ਲੱਗੇ ਸੀ ਜਾਣੀ ਕਿ ਖੇਡਣ ਚੋਰ ਸਿਪਾਹੀ, raja bole kon wazir, ਜਿਹੜੇ ਅਸੀਂ ਬਚਪਨ 'ਚ ਖੇਡਦੇ ਹੁੰਦੇ ਸੀਗੇ। ਹੁਣ ਬੱਚਿਆਂ ਦਾ ਬਚਪਨ ਆ ਤੇ ਇਹ ਖੇਡਣ ਰਹੇ ਆ, ਤੇ ਖੇਡਣ ਪਾਰਟਿਸਪੇਟ ਕਰ ਰਹੀ ਆ ਐਂਜਲ, ਤਸਨੀਮ ਤੇ ਅੰਸ਼ਿਕਾ, ਤੇ ਇੱਕ ਮੈਂ ਆ ਵਿੱਚ ਇਹਨਾਂ ਦੇ।
तो हेलो गाइस,
ਚਲੋ ਗਾਇਸ, ਦਿਖਾਉਂਦੇ ਆ ਤੁਹਾਨੂੰ। ਮੈਂ ਪਰਚੀਆਂ ਸਾਰੀਆਂ ਬਣਾ ਲਈਆਂ ਪਰਚੀਆਂ ਮੈਂ ਬਣਾ ਲਈਆਂ ਸੀਆਂ ਸਾਰੀਆਂ, ਤੇ ਹੁਣ ਮੈਂ ਸਾਰਿਆਂ ਦੇ ਨਾਮ ਲਿਖਾਂਗੀ। ਤੇ
ਉਹ ਨਾਮ।
ਚਲੋ ਕਰਦੇ ਆ ਸ਼ੁਰੂ ਫਿਰ। ਚਾਰਾਂ ਦੇ ਨਾਮ ਲਿਖ ਦਈਏ।
ਯੈਸ। ਪਹਿਲਾਂ ਮੇਰਾ
ਸਭ ਤੋਂ ਪਹਿਲਾਂ ਐਂਜਲ, ਅੰਸ਼ਿਕਾ,
ਤਸਨੀਮ।
ਤਸਨੀਮ।
ਠੀਕ ਹੈ। ਹੂੰ ਹੂੰ ਹੂੰ। ਚਲੋ let's ਗੋ।
ਤੋ ਗਾਇਸ ਹਮ ਇਸ ਵਿਛਾ ਲਈ ਅਸੀਂ ਨੀਚੇ ਦਰੀ, ਤੇ ਹੁਣ ਲੱਗੇ ਅਸੀਂ ਬੈਠਣ ਤੇ ਖੇਡਣ ਲੱਗੇ ਆ ਗੇਮ।
ਅੰਦਰ ਹੀ
ਚਲੋ ਦਿਖਾਉਂਦੇ ਆ ਤੁਹਾਨੂੰ।
raja bole kon wazir, ਹਮ ਵਜ਼ੀਰ ਦੋਨੋਂ ਬੱਚੋਂ ਬੱਚੋ। ਅਟਕ ਪਟਕ ਦੇ ਦਰਾ ਮੰਮੀ ਨੂੰ ਲਾਈ ਮੰਮੀ ਨੂੰ ਖੋਲਦਾ। ਮੰਮੀ ਨੋ।
ਪਰਚੀ ਨਾ ਪਰਚੀ ਵਟਾ।
ਪਰਚੀ ਵਟਾਓ, ਆਟਾ ਖਾਓ।
ਤਸਨੀਮ ਸੀਗੀ ਚੋਰ। ਪਰਚੀ ਨਾ ਪਰਚੀ ਵਟਾ, ਐਂਜਲ ਨਿਕਲੀ ਚੋਰ ਹੁਣ।
ਹਾਂ ਯਾਰ,
ਅੰਸ਼ਿਕਾ
ਐਂਜਲ ਆਪਣਾ ਵੱਡਾ ਸਾਰਾ ਅੰਡਾ ਬਣਾ ਲੈ, ਬਿਗ ਐਗ।
ਛੇ ਸੌ। ਇਹ ਆ ਨੌ ਸੌ।
ਅੱਠ ਸੌ ਆ ਸਿਪਾਹੀ।
ਵਾਲੇ ਅੰਸ਼ਿਕਾ ਦੋ ਮਰਜ਼ੀਆਂ ਵਾ।
ਆ ਆ ਆਪਣੀ ਪਰਚੀ ਨਾ ਲੁਕੋ ਕੇ ਹੀ ਦੇਖ ਖੋਲਿਆ ਕਰੋ।
ਕੌਣ ਹੈ ਰਾਜਾ?
ਕੌਣ ਹੈ ਰਾਜਾ? ਬੋਲ।
ਬੋਲ ਤਾਂ ਸਹੀ ਆਪਣਾ ਜੀਤ ਦਾ।
ये हम है ਰਾਜਾ।
ਰਾਜਾ ਬੋਲੇ ਕੌਣ?
ਰਾਜਾ ਬੋਲੇ ਕੌਣ ਵਜ਼ੀਰ?
ਮੈਂ ਜੀ।
ਨੌ ਸੇ ਚੋ
One two three four five six seven eight nine ten.
ਹੈ। ਪਰਚੀ ਪਰਚੀ ਪਰਚੀ।
Anshika. ਵਾਹ ਯਾਰ, ਮੇਰਾ ਜ਼ੀਰੋ ਆ ਗਿਆ।
ਆ ਦੇਖੋ, ਅੱਠ ਸੌ।
ਓਹ ਐਂਜਲ, ਮਿਸਟੇਕ ਕਿਉਂ ਕਰ ਰਹੀ ਇੰਨੀਆਂ?
ਅੰਸ਼ਿਕਾ ਅੱਠ ਸੌ ਤਸਨੀਮ।
ਤਸਨੀਮ ਦਾ ਯਾਰ। ਮੇਰਾ ਜ਼ੀਰੋ। ਇੱਕ ਐਗ ਲੱਗ ਗਿਆ ਮੇਰਾ ਵੀ।
ਹਮ ਤਾਂ ਪਰਚੀਆਂ ਹੀ ਸਹੀ ਹੈ ਲੱਗ
ਚਲੋ ਵੀ ਚਲੋ, ਰੈਡੀ ਹੋ ਜਾਓ। ਓਏ, ਪਰਚੀ ਕਿੱਡੀ ਦੂਰ ਸਿੱਟੀ ਆ।
ਓ ਬੋਲਣ ਲੱਗੀ ਨਾ।
हाँ हाँ,
raja bole kon wazir? ਹਮ ਵਜ਼ੀਰ।
हम दोनों में से चोर पकड़ो।
ਪਕੜੋ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਉੱਨੀ। ਮੈਂ ਕਨਫਿਊਜ਼ਨ ਹੋ ਰਹੀ ਹੈ।
ਜਲਦੀ ਦੱਸੋ, ਕੰਫਿਊਜ਼ਨ ਕਾਹਦੀ ਹੋ ਰਹੀ ਹੈ? ਜਲਦੀ ਜਲਦੀ ਦੱਸੋ, ਉੱਚੀ ਬੋਲਿਆ ਕਰੋ ਥੋੜਾ ਜਿਹਾ। ਅੱਛਾ।
ਮੰਮਾ
ਨੋ।
ਪਰਚੀ ਨਾ ਪਰਚੀ
ਬਾਬਾ ਜੀ ਫੋਨ ਤਾਂ ਅੰਸ਼ਿਕਾ ਦਾ ਜ਼ੀਰੋ ਲੱਗ ਗਿਆ।
ਐਂਜਲ, ਐਂਜਲ ਦਾ ਜ਼ੀਰੋ, ਐਂਜਲ ਦੇ ਟੂ ਐਗ ਹੋ ਗਏ।
ਮੇਰਾ ਨਹੀਂ, ਉਹਦਾ ਲੱਗਾ ਜ਼ੀਰੋ।
ਅੰਸ਼ਿਕਾ ਦੇ
ਉਹ ਕਿੱਧਰ ਲੱਭ ਗੱਡੀ ਲੈ ਕੇ?
ਤਸਨੀਮ
ਪਤਾ ਨਹੀਂ, ਪੁੱਛ ਇਹਨੂੰ।
ਤਸਨੀਮ ਖਿੱਚਦੀ ਹੈ।
ਅਰੇ ਮੈਂ ਕਿੱਥੋਂ ਫੜ।
हम हैं राजा, कौन वजीर?
ਹਮ ਵਜ਼ੀਰ।
इन दोनों में से चोर को पकड़ो।
ਇੱਕ ਸੱਚੀ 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 ਲੱਗ
ਸੱਚੀ। ਪਰਚੀ ਨਾ ਪਰਚੀ ਬਦਲਾ। ਨਹੀਂ, ਇਹ ਉਹੀ ਆ।
एंजल चोर।
ਮੈਨੂੰ ਉਹਦੇ ਮੂੰਹ ਨਾਲ ਪਤਾ ਲੱਗ ਗਿਆ।
एंजल ਦੇ ਬਿਗ ਬਿਗ ਥ੍ਰੀ ਐਗ।
ਥ੍ਰੀ ਐਗ ਹੈ ਐਂਜਲ ਕੇ।
ਮੇਰੇ ਅੱਠ ਸੌ, ਅੱਠ ਸੌ।
ਅੰਸ਼ਿਕਾ
ਆਂਟੀ, ਪਰਚੀ ਨਾ ਪਰਚੀ।
ਨਾ, ਪਰਚੀ ਨਾ ਪਰਚੀ ਵਟਾਓ।
ਅਰੇ ਮੇਰਾ ਜ਼ੀਰੋ।
ਤਸਨੀਮ ਦਾ ਵੀ ਇੱਕ ਐਗ, ਤਸਨੀਮ ਦਾ ਵੀ ਇੱਕ ਐਗ ਲੱਗ ਗਿਆ।
ਨੌ ਸੌ।
ਹਜ਼ਾਰ।
ਅੰਸ਼ਿਕਾ।
ਅੰਸ਼ਿਕਾ ਦਾ ਨਹੀਂ ਅਜੇ ਤੱਕ ਕੋਈ ਵੀ ਜ਼ੀਰੋ ਲੱਗਾ।
ਹਜ਼ਾਰ। ਓਹੋ, ਉਹ ਤਸਨੀਮ ਜ਼ੀਰੋ।
ਓਹ, ਤਸਨੀਮ ਦਾ ਇੱਕ ਨੂੰ ਕੀ ਬਣਾਈ ਜਾਨੀ ਆ?
ਆ ਮੰਮੀ, ਅੱਠ ਅੱਠ ਦਸ। ਅੰਸ਼ਿਕਾ ਉੱਧਰ ਸੀ।
ਲਓ ਵੀ ਗਾਇਸ, ਹੁਣ ਰਹਿ ਗਈ ਲਾਸਟ ਵਾਰੀ ਤੇ ਇਸ ਤੋਂ ਬਾਅਦ ਰਿਜ਼ਲਟ ਆਊਗਾ ਕੌਣ ਜਿੱਤਿਆ ਤੇ ਕੌਣ ਹਾਰਿਆ। ਲਓ ਜੀ, ਚੱਕੋ ਪਰਚੀ। ਆਹ ਇੱਕ ਪਰਚੀ ਹੋ ਗਈ। हम है राजा कौन वजीर, इन दोनों में से चोर को पकड़ो।
ਹਮ ਵਜ਼ੀਰ।
ਪਰਚੀ ਨਾ ਪਰਚੀ ਉਠਾਓ, ਅੰਡਾ ਖਾਓ।
ਲਓ ਵੀ ਤਸਨੀਮ ਨੂੰ ਲਾਸਟ ਵਿੱਚ ਆ ਗਿਆ ਇੱਕ ਲੂਣ ਵਾਲਾ ਅੰਡਾ।
ਤਸਨੀਮ ਅੰਡਾ। ਤਸਨੀਮ ਮੰਮਾ, ਤਸਨੀਮ
ਮੇਰੇ ਹੱਥ।
ਲਓ ਵੀ ਗਾਇਸ, ਹੁਣ ਉਹ ਨਿਕਲੂਗਾ ਰਿਜ਼ਲਟ, ਕਰਾਂਗੇ ਟੋਟਲ ਇਹਦਾ।
ਮੈਂ ਕਰ ਰਹੀ ਹਾਂ।
ਗਾਇਸ, ਸਾਡੀ ਗੇਮ ਹੋ ਗਈ ਆ ਖਤਮ ਤੇ ਰਿਜ਼ਲਟ ਹੁਣ ਨਿਕਲ ਰਿਹਾ ਆ। ਐਂਜਲ ਕਰ ਰਹੀ ਆ ਟੋਟਲ ਸਾਰਿਆਂ ਦਾ ਵੀ ਕਿਹੜਾ ਜਿੱਤ ਰਿਹਾ, ਕਿਹੜਾ ਹਾਰ ਰਿਹਾ ਆ, ਉਹ ਦੱਸੂਗੀ ਹੁਣ।
ਇਹ ਪੈਨ ਦਿਓ, ਪੈਨ। ਉਹ ਦੇਖੋ ਉਧਰ ਟੋਪੀ ਟੰਗਦੀ ਪਈ।
ਤੇ ਉਸ ਤੋਂ ਬਾਅਦ ਬਣ ਕੇ ਆ ਗਈ ਆ ਖੀਰ ਤੇ ਮਾਲਪੂਏ। ਖਾਵਾਂਗੇ ਹੁਣ ਗੇਮ ਤੋਂ ਬਾਅਦ ਆ ਖੀਰ ਤੇ ਮਾਲਪੂਏ। ਐਂਜਲ ਲੱਗੀ ਹੋਈ ਆ ਟੋਟਲ ਕਰਨ।
ਕਿਉਂ ਜਿੱਤੇ ਨੇ?
सो हेलो गाइस, आज का रिजल्ट आ गया है। मैं हूँ चोर और अंशिका है राजा, तस्नीम है वजीर और मम्मा है सिपाही। Thank you.
ਲਓ ਗਾਇਸ, ਗੇਮ ਹੋ ਗਈ ਆ ਖਤਮ ਤੇ ਹੁਣ ਖਾਵਾਂਗੇ ਖੀਰ ਤੇ ਮਾਲਪੂਏ। ਤੇ ਸੋ ਗਾਇਸ, ਵਲੋਗ ਹੋ ਰਿਹਾ ਸਾਡਾ ਇੱਥੇ ਹੁਣ ਖਤਮ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਾਡੀਆਂ ਵੀਡੀਓਜ਼ ਨੂੰ ਕਰ ਦਿਆ ਕਰੋ ਲਾਈਕ। ਤੇ ਮਿਲਦੇ ਆ ਕੱਲ ਨੂੰ ਨਵੇਂ ਵਲੋਗ ਦੇ ਨਾਲ। ਤੇ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸਾਡੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸਾਡੇ ਵਲੋਗ ਨੂੰ ਦਿਓ ਪਿਆਰ ਅੱਜ ਵਾਲੇ ਨੂੰ ਵੀ। ਤੇ ਓਕੇ, ਬਾਏ ਬਾਏ।